ਸਿਰਫ ਕੰਮ ਤੇ ਗਿਆ ਸੀ, ਪਰ ਪੈਲਸ 'ਚ ਅੱਜ ਐਸਾ ਕੁਝ ਹੋ ਗਿਆ ਜੋ ਮੈਂ ਕਦੇ ਸੋਚਿਆ ਨਹੀਂ ਸੀ। ਦੋਸਤੋ, ਇਹ ਦ੍ਰਿਸ਼ ਮੈਂ ਕੈਮਰੇ 'ਚ ਕੈਦ ਕਰ ਲਿਆ ਤੇ ਹੁਣ ਤੁਹਾਨੂੰ ਵੀ ਦਿਖਾਉਂਦਾ ਹਾਂ। ਤੁਸੀਂ ਵੀ ਬਣੇ ਰਹੋ ਆਪਣੀ ਵੀਡੀਓ ਦੇ ਨਾਲ। Welcome guys guys I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਹੁਣ ਚੱਲੇ ਆ ਪੈਲਸ, ਅੱਜ ਮੈਟ ਮੂਟ ਵਿਛਾਈ ਕਰਨੇ ਨੇ ਜਾ ਕੇ, ਤੇ ਤੁਸੀਂ ਬਣੇ ਰਹਿਣਾ ਆਪਣੇ ਵਲੌਗ ਦੇ ਨਾਲ। ਤੇ ਜਾ ਕੇ ਮੈਟ ਵਿਛਾਈ ਸ਼ੁਈ ਕਰਕੇ ਤੇ ਫਿਰ ਤੁਹਾਨੂੰ ਵਲੌਗ ਆਪਾਂ ਸਾਰਾ ਦਿਖਾਵਾਂਗੇ, ਤੇ ਬਣੇ ਰਹਿਣਾ ਅੱਜ ਦੇ ਵਲੌਗ ਦੇ ਨਾਲ। ਠੰਡ ਬਹੁਤ ਹੈ, ਸਵੇਰ ਸਵੇਰ ਦਾ ਟਾਈਮ ਹੈ ਤੇ ਆਪਾਂ ਚਾਹ ਪੀਣ ਲੱਗੇ ਆ। ਚੈੱਕ ਕਰੋ ਚਾਹ ਚੋਂ ਭਾਫ ਕਿਵੇਂ ਨਿਕਲ ਰਹੀ ਹੈ। ਉਸ ਤੋਂ ਚੈੱਕ ਕਰੋ, ਠੰਡ ਬਹੁਤ ਹੈ ਸਵੇਰੇ ਸਵੇਰੇ। ਤੇ ਬਣੇ ਰਹਿਣਾ ਤੁਸੀਂ ਆਪਣੇ ਵਲੌਗ ਦੇ ਨਾਲ। ਆਪਾਂ ਪਹੁੰਚ ਪਏ ਪੈਲਸ ਤੇ ਆਪਾਂ ਵਿਛਾਈ ਜਾਂਦੇ ਆ, ਮੈਟ ਦੀ ਵਿਛਾਈ ਕੀਤੀ ਜਾਂਦੇ ਆ। ਤੇ ਚੈੱਕ ਕਰੋ ਦੋਸਤੋ, ਆ ਆਪਣਾ ਯਾਰ ਦੋਸਤ ਹੈ ਮੁੰਡਾ, ਇਹ ਆਪਣੇ ਨਾਲ ਕੰਮ ਇਹ ਵੀ ਕਰਦਾ ਹੈ। ਹਾਂਜੀ ਬਾਈ।
ਬਸ ਬਾਈ, ਮੈਟ ਵਿਛਾਈ ਜਾਂਦੇ ਆ ਤੇ ਕੰਮ ਕਾਰ ਕੀਤੀ ਜਾਂਦੇ ਆ।
ਕੰਮ ਕਾਰ ਕੀਤੀ
ਧੁੰਦ ਬੜੀ ਸੀਗੀ।
ਧੁੰਦ ਬੜੀ ਆ।
ਧੁੰਦ ਬੜੀ, ਠੰਡ ਬੜੀ।
ਤੇ ਬਾਕੀ ਕੰਮ ਕੰਪਲੀਟ ਕਰਨਾ ਹੀ ਪੈਣਾ ਅੱਜ, ਕਿਉਂ ਕੱਲ ਤੋਂ ਕੰਮ ਸਟਾਰਟ ਨੇ। ਤੇ ਫਿਰ
ਅੱਗੇ ਫੁੱਲ ਸਾਰਾ ਕੁਝ ਵਿਖਾਵਾਂਗੇ ਤੁਹਾਨੂੰ।
ਹਾਂ, ਅੱਗੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਤੁਸੀਂ ਜੁੜੇ ਰਹਿਣਾ ਆਪਣੇ ਵਲੌਗ ਦੇ ਨਾਲ। ਤੇ ਚੈਨਲ ਨੂੰ ਲਾ ਵੀਡੀਓ ਨੂੰ ਕਰ ਦੇਣਾ ਲਾਈਕ ਤੇ ਕਰ ਦੇਣਾ ਸ਼ੇਅਰ, ਚੈਨਲ ਸਬਸਕ੍ਰਾਈਬ ਕਰ ਲੈਣਾ। ਬਾਕੀ ਮੈਟ ਦੀ ਵਿਛਾਈ ਕੀਤੀ ਜਾਂਦੇ ਆ, ਵੇਖੋ। ਤੇ ਜੁੜੇ ਰਹਿਣਾ ਵਲੌਗ ਦੇ ਨਾਲ ਤੇ ਬਾਕੀ ਤੁਹਾਨੂੰ ਸਾਰੀ ਅਪਡੇਟ ਅੱਜ ਦੀ ਦਿੰਦੇ ਰਵਾਂਗੇ। ਤੇ ਮਿਲਦੇ ਆ ਅਗਲੀ। ਤੋ ਆ ਬਸ ਅੱਧੇ ਮੈਟ ਪੈ ਗਏ ਤੇ ਥੋੜੇ ਜਿਹੇ ਰਹਿ ਗਏ, ਤੇ ਤੁਸੀਂ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਇੱਧਰ ਆ ਥੋੜੇ ਜਿਹੇ ਪਏ ਨੇ ਤੇ ਪਾਈ ਜਾਂਦੇ ਆ ਬਸ। ਤੇ ਅੱਜ ਹੁਣ ਤਾਂ ਟੈਂਟ ਦਾ ਕੱਪੜਾ ਕੁਪੜਾ ਵੀ ਘੈਂਟ ਲੱਗ ਗਿਆ ਤੇ ਲੁੱਕ ਆਪਾਂ ਜ਼ਬਰਦਸਤ ਬਣਾ ਦੇਣੀ ਏ। ਬਸ ਥੋੜੇ ਮੈਟ ਰਹਿ ਗਏ, ਇੱਧਰ ਦਿਖਾ, ਅੱਧੇ ਰਹਿ ਗਏ, ਅੱਧੇ ਪੈ ਗਏ ਮੈਟ। ਤੇ ਤੁਸੀਂ ਆਪਣੇ ਵਲੌਗ ਦੇ ਨਾਲ ਬਣੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਦੇ ਆ ਅਗਲੇ ਵਲੌਗ 'ਚ। ਦੋਸਤੋ, ਲੁੱਕ ਚੈੱਕ ਕਰੋ ਕੱਪੜੇ ਦੀ ਕਿੰਨੀ ਘੈਂਟ ਆਂਦਾ ਵੀ ਹੈ। ਤੇ ਬਸ ਅੱਧੇ ਮੈਟ ਰਹਿ ਗਏ ਤੇ ਅੱਧੇ ਪਾਤੇ ਆਪਾਂ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਵਲੌਗ ਦੇ ਸੀਨ ਘੈਂਟ ਆਉਣੇ ਆਣੇ ਨੇ, ਬਣੇ ਰਹੋ ਵਲੌਗ ਦੇ ਨਾਲ। ਮੇਰੀ ਨਾ ਸਿਹਤ ਵੀ ਨਹੀਂ ਸਹੀ ਹੈਗੀ, ਮਤਲਬ ਮੈਨੂੰ ਨਾ ਫੀਵਰ ਜਿਹਾ ਲੱਗਦਾ ਪਿਆ, ਬੁਖਾਰ, ਖਾਂਸੀ ਵੀ ਆਈ ਜਾਂਦੀ ਹੈ। ਤੇ ਕੱਲ੍ਹ ਤੋਂ ਕੰਮ ਵੀ ਆਪਣੇ ਸ਼ੁਰੂ ਨੇ ਤੇ ਵਲੌਗ ਵੀ ਬਣਾਉਣੇ ਪੈਣੇ ਨੇ, ਤੇ ਕੱਲ੍ਹ ਤੋਂ ਆਪਣੇ ਕੰਮ ਵੀ ਸ਼ੁਰੂ ਹੋ ਜਾਣਗੇ। ਕੱਲ੍ਹ ਆਪਾਂ ਨੂੰ ਸਵੇਰੇ ਤੜਕੇ ਛੇ ਵਜੇ ਨੈਟ ਇੱਥੇ ਹਾਜ਼ਰ ਹੋਣਾ ਪੈਣਾ, ਤਾਂ ਜੋ ਸੈਟਿੰਗ ਸ਼ੂਟਿੰਗ ਹੋਵੇ ਦੀ, ਕੁਰਸੀਆਂ ਟੇਬਲ ਲੱਗਣਗੇ। ਤੇ ਪਿੱਛੇ ਸਾਰਾ ਮੈਟ ਮੂਟ ਅੱਜ ਵਿਛ ਗਿਆ ਤੇ ਵਿਊ ਚੈੱਕ ਕਰੋ। ਤੇ ਮੈਨੂੰ ਐਂ ਲੱਗਦਾ ਜਿਵੇਂ ਫੀਵਰ ਹੈ, ਮੇਰੇ ਕੋਲ ਕੰਮ ਨਹੀਂ ਹੁਣ ਹੁੰਦਾ ਪਿਆ। ਤੇ ਮੁੰਡੇ ਕੰਮ ਆਪਣੇ ਕੀਤੀ ਜਾਂਦੇ ਨੇ। ਮੁੰਡੇ ਬੜੇ ਸਿਆਣੇ ਨੇ, ਆਪਣੇ ਕਹਿਣਾ ਮੰਨਦੇ ਨੇ ਤੇ ਬਹੁਤ ਵਧੀਆ ਨੇ ਮੁੰਡੇ। ਤੇ ਅੱਜ ਵਿਊ ਬੜਾ ਘੈਂਟ ਆਉਂਦਾ ਪਿਆ, ਚੈੱਕ ਕਰੋ। ਬਣੇ ਰਹਿਣਾ ਤੁਸੀਂ ਵੀਡੀਓ ਦੇ ਨਾਲ। ਆਪਣੇ ਆ ਦੋ ਮੁੰਡੇ ਬੜੇ ਸਿਆਣੇ ਨੇ ਤੇ ਮੈਂ ਬਿਮਾਰ ਆ ਤੇ ਫਿਰ ਵੀ ਕੰਮ ਕੀਤੇ ਜਾਂਦੇ ਨੇ। ਵੇਖੋ, ਰੇਹੜੀ ਧੱਕੀ ਫਿਰਦੇ ਨੇ ਦੋਸਤੋ, ਮੇਰੀ ਹੈਲਪ ਬਹੁਤ ਕਰਦੇ ਨੇ। ਇਹਨਾਂ ਵਾਸਤੇ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਜ਼ਰੂਰ। ਤੇ ਬਾਕੀ ਤੁਹਾਨੂੰ ਨਵੀਆਂ ਨਵੀਆਂ ਅਪਡੇਟਾਂ ਦਿੰਦੇ ਰਵਾਂਗੇ ਆਪਣੇ ਵਲੌਗ 'ਚ ਵੀ ਕੱਲ੍ਹ ਆਪਾਂ ਕੀ ਕਰਨਾ, ਪਰਸੋਂ ਕੀ ਕਰਨਾ। ਕੱਲ੍ਹ ਆਪਾਂ ਨੂੰ ਮੁੰਡੇ ਇੱਥੇ ਲਾਉਣੇ ਪੈਣੇ ਨੇ, ਘੱਟੋ ਘੱਟ ਜ਼ਿਆਦਾ ਨਹੀਂ ਤਾਂ ਬਾਰਾਂ ਤੇਰਾਂ ਮੁੰਡੇ, ਤਾਂ ਸੈਟਿੰਗ ਹੋਵੇਗੀ। ਤੇ ਸੈਟਿੰਗ ਕਰਾ ਕੇ ਕੁਰਸੀ ਨੂੰ ਕਵਰ, ਟੇਬਲ ਟੇਬਲ ਕਵਰ, ਕੁਰਸੀ ਕਵਰ ਸਾਰਾ ਚੜਵਾ ਕੇ, ਮੁੰਡਿਆਂ ਦੀ ਗਿਣਤੀ ਕਰਵਾ ਕੇ, ਫਿਰ ਉਹਤੋਂ ਬਾਅਦ ਹੋਰ ਕੰਮ ਜਿਹੜਾ ਥੋੜ੍ਹਾ ਬਹੁਤ ਹੁੰਦਾ ਉਹ ਕਰਾਉਣਾ ਪੈਣਾ। ਤੇ ਹੈੱਡ ਇਹਨਾਂ ਦਾ ਮੈਂ ਹਾਂ। ਤੇ ਦੋਸਤੋ, ਇਹ ਮੇਰੀ ਲੇਬਰ ਹੈ, ਮੇਰੀ ਲੇਬਰ ਬਹੁਤ ਵਧੀਆ ਹੈ। ਤੇ ਇਹਨਾਂ ਵਾਸਤੇ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਹੈ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਭਰਾ ਆਪਣਾ ਬਣਾ ਹੋਇਆ, ਭਾਈ ਆਪਣਾ ਚਾਹ ਲਈ ਆਉਂਦਾ ਤੇ ਆਪਾਂ ਚਾਹ ਪੀਨੇ। ਮੇਰੇ ਪਿੱਛੇ ਵੇਖੋ ਦੋਸਤੋ, ਉਹ ਵੇਖ ਚਾਹ ਲੈ ਕੇ ਆ ਗਿਆ ਮੁੰਡਾ ਤੇ ਆਪਾਂ ਚਾਹ ਪੀਨੇ ਆ। ਤੇ ਚਾਹ ਪੀ ਕੇ ਫਿਰ ਕਰਦੇ ਆ।
ਆ ਚਾਹ ਆ ਗਈ ਬਾਈ, ਚਾਹ।
ਚਾਹ ਆ ਗਈ ਬਈ, ਆਪਾਂ ਚਾਹ ਪੀਨੇ।
ਓ ਸਿਰਾ।
ਆਇਓ ਦੋਸਤੋ, ਜਿਹਨੇ ਜਿਹਨੇ ਚਾਹ ਪੀਣੀ, ਆਪਣੇ ਮੁੰਡੇ ਨੇ ਸਪੈਸ਼ਲ ਚਾਹ ਬਣਾ ਕੇ ਲਿਆਂਦੀ ਏ। ਤੋ ਆਇਓ ਚਾਹ ਜਿਹਨੇ ਜਿਹਨੇ ਪੀਣੀ, ਵੀਡੀਓ ਬੜੀ ਘੈਂਟ ਆਉਂਦੀ ਵੀ ਤੇ ਆਇਓ ਚਾਹ ਪੀ ਲਓ। ਅਸੀਂ ਚਾਹ ਪੀਣ ਲੱਗੇ ਹਾਂ ਹੁਣ। ਤੇ ਮੇਰਾ ਸਿਹਤ ਨਹੀਂ ਸਹੀ ਹੈਗੀ ਅੱਜ, ਪਤਾ ਨਹੀਂ ਕੀ ਹੁੰਦਾ ਮੈਨੂੰ, ਕੋਈ ਸਮਝ ਨਹੀਂ ਆਉਂਦੀ, ਐਂ ਲੱਗਦਾ ਜਿਵੇਂ ਬੁਖਾਰ ਹੈ। ਤੇ ਆਪਾਂ ਚਾਹ ਪੀਣ ਲੱਗੇ ਹਾਂ ਤੇ ਆਇਓ ਚਾਹ ਪੀ ਲਓ ਤੁਸੀਂ ਵੀ ਸਾਰੇ ਜਣੇ, ਆਇਓ ਆਇਓ ਦੋਸਤੋ। ਹੁਣ ਫਿਰ ਚਾਹ ਬਣ ਗਈ ਤਾਂ ਹੁਣ ਆਪਾਂ ਫਿਰ ਚੱਲਿਆ ਚਾਹ ਪੀਣ, ਦੂਜੀ ਵਾਰ ਚਾਹ ਪੀਣ। ਤੇ ਵੇਖੋ ਪੈਲਸ ਦਾ ਵਿਊ ਵੇਖੋ ਕਿੰਨਾ ਸੋਹਣਾ ਹੈ, ਬਹੁਤ ਘੈਂਟ ਵਿਊ ਹੈ। ਤੁਸੀਂ ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ। ਤੇ ਇੱਧਰ ਬਾਊ ਬੂ ਵੀ ਆਏ ਹੋਏ ਨੇ ਤੇ ਆਪਾਂ ਨੂੰ ਬਾਊਆਂ ਦਾ ਡਰ ਨਹੀਂ ਕਿਉਂਕਿ ਆਪਾਂ ਕੰਮ ਕਰਨੇ ਆ। ਤੇ ਦੋਸਤੋ, ਬਣੇ ਰਹਿਣਾ ਵੀਡੀਓ ਦੇ। ਤੇ ਲਿਆਂਦੀ ਏ ਤੇ ਹੁਣ ਆਪਾਂ ਚਾਹ ਪੀਣ ਚੱਲੇ ਆ। ਤੇ ਮੁੰਡੇ ਚਾਹ ਪਾਈ ਆਉਂਦੇ ਨੇ ਬਸ ਗਲਾਸਾਂ 'ਚ, ਤੇ ਚਾਹ ਪਾਈ ਆਉਂਦੇ ਨੇ। ਤੇ ਚਾਹ ਹੁਣ ਆਪਾਂ ਪੀਣੀ ਹੈ ਸਾਰੇ ਜਣੇ ਰਲ ਕੇ। ਤੇ ਚਾਹ ਬੜੀ ਘੈਂਟ ਬਣਾਦਾ ਮੁੰਡਾ, ਮੁੰਡੇ ਨੂੰ ਬਾਹਰ ਲਗਾ ਦਿਓ ਆ, ਉਸ ਤੋਂ ਘੈਂਟ ਬਣਾਦਾ ਮੁੰਡਾ ਚਾਹ। ਤੇ ਇਹਨਾਂ ਨੂੰ ਬਾਹਰ ਕਰ ਦਿਓ ਜਲਦੀ ਜਲਦੀ। ਹੁਣ ਆਪਾਂ ਪੈਲਸ 'ਚ ਫ੍ਰੀ ਹੋ ਗਏ ਆ ਤੇ ਹੁਣ ਆਪਾਂ ਬਸ ਘਰੇ ਜਾਣਾ। ਤੇ ਤੁਸੀਂ ਵੀਡੀਓ ਸਾਰੀ ਦੇਖ ਲੈਣਾ ਤੇ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਦੇ ਆ ਕੱਲ੍ਹ ਇੱਕ ਨਵੀਂ ਵੀਡੀਓ 'ਚ। ਤੇ ਸਾਰੀ ਵੀਡੀਓ ਦੇਖ ਕੇ ਜਾਣਾ ਦੋਸਤੋ, ਤੁਸੀਂ ਕਮੈਂਟ ਨਹੀਂ ਕਰਦੇ ਜੇ, ਕਮੈਂਟ ਵੀ ਕਰਨੇ ਨੇ। ਤੇ ਅਸੀਂ ਹੁਣ ਫ੍ਰੀ ਹੋ ਗਏ ਆ ਤੇ ਅਸੀਂ ਕਿਹਾ ਵੀ ਚਲੋ ਆਪਾਂ ਇੱਥੇ ਬਹਿ ਜਾਂਦੇ ਆ ਵੀ ਚੱਲ ਧੁੱਪ ਲੱਗਣ ਡਈ ਏ ਤੇ ਧੁੱਪੇ ਬੈਠੇ ਆ। ਤੇ ਹੁਣ ਇਹ ਤੋਂ ਬਾਅਦ ਆਪਾਂ ਘਰੇ ਜਾਣਾ। ਤੇ ਮਿਲਦੇ ਆ ਕੱਲ੍ਹ ਨਵੀਂ ਇੱਕ ਹੋਰ ਵੀਡੀਓ 'ਚ, ਤੱਕ ਬਾਏ ਬਾਏ।